ਉਹਨਦੀ ਕੁੜਾ ਉਨਦੀ ਪ੍ਰਤਾਪੀ ਨੂੰ ਮਾਪਿਆਂ ਨੇ ਰਾਮ ਰਤਨ ਨਾਲ ਮੁਕਲਾਵਾ ਦੇ ਕੇ ਤੋੜ ਦਿੱਤਾ ਪ੍ਰਤਾਪੀ ਕਾਕੇ ਨੂੰ ਯਾਦ ਕਰ ਕਰ ਹੋ ਕੇ ਪਰਦੀ ਰਹੀ ਸਿਸਕੀਆਂ ਲੈਂਦੀ ਰਹੀ ਉਹਦੀ ਕਿਸੇ ਨੇ ਇੱਕ ਨਾ ਸੁਣੀ ਕਾਕਾ ਪ੍ਰਤਾਪੀ ਕਾਕਾ ਪ੍ਰਤਾਪੀ ਉਹਨੀ ਵੀ ਸਦੀ ਦੇ 7ਵੇਂ ਦਹਾਕੇ ਵਿੱਚ ਵਾਪਰੀ ਮਾਲਵੇ ਦੇ ਇਲਾਕੇ ਦੀ ਹਰਮਨ ਪਿਆਰੀ ਲੋਕ ਗਾਥਾ ਹੈ ਜੋ ਸ਼ਾਦੀ ਰਾਮ ਗੋਕਲ ਚੰਦ ਗੁਰਦੀਪ ਸਿੰਘ ਛੱਜੂ ਸਿੰਘ ਅਤੇ ਚੌਧਰੀ ਕਸੀਟਾ ਆਦਿ ਕਿੱਸਾ ਕਾਰਨ ਨੇ ਆਪਣੇ ਕਿੱਸਿਆਂ ਵਿੱਚ ਬਿਆਨ ਕੀਤੀ ਹੈ ਮੇਰੇ ਪਿੰਡ ਮਾਧਪੁਰ ਲੁਧਿਆਣਾ ਤੋਂ ਇੱਕ ਮੀਲ ਦੱਖਣ ਵੱਲ ریاست ਪਟਿਆਲਾ ਹੁਣ ਪੰਜਾਬ ਦਾ ਲੋਹੋ ਨਾਮੀ ਪਿੰਡ ਹੈ ਇੱਥੇ ਫਗਣ ਦੇ ਮਹੀਨੇ ਮਹਿਮਾ ਸ਼ਾਹ ਫਕੀਰ ਦੀ ਸਮਾਦ ਤੇ ਬੜਾ ਭਾਰੀ ਮੇਲਾ ਲੱਗਦਾ ਹੈ ਇਸ ਪ੍ਰੀਤ ਕਥਾ ਦੀ ਨਾਇਕਾ ਪ੍ਰਤਾਪੀ ਇਸੇ ਪਿੰਡ ਦੀ ਜੰਪਲ ਸੀ ਗੋਗਲ ਚੰਦ ਅਤੇ ਛੱਜੂ ਸਿੰਘ ਅਨੁਸਾਰ ਇਸ ਪ੍ਰੀਤ ਕਥਾ ਦਾ ਮੂਢਨੇ ਸੇ ਮੇਲੇ ਤੋਂ ਬਜਦਾ ਹੈ ਪ੍ਰਤਾਪੀ ਸੁਨਿਆਰੀ ਲੋਕੋ ਦੀਆਂ ਪਰੀਆਂ ਵਰਗੀਆਂ ਮੋਟਿਆਰਾਂ ਦੇ ਨਾਲ ਮੇਲਾ ਵੇਖਣ ਆਉਂਦੀ ਹੈ ਆਸ਼ਕਾਂ ਦੀਆਂ hstack ਨੂੰ ਲੂਨ ਦੀ ਟੋਲੀ ਮੇਲੇ ਵਿੱਚ ਫੇਰਾ ਮਾਰਦੀ ਹੈ ਮੇਲਾ ਨਸ਼ਿਆ ਜਾਂਦਾ ਹੈ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਰੁਪਾਲੂਨ ਜੋ ਲੋਕੋਂ ਤੋਂ 1 ਮੀਲ ਦੀ ਦੂਰੀ ਤੇ ਹੈ ਦੇ ਜੈਲਦਾਰ ਕਾਹਨ ਸਿੰਘ ਦਾ ਚਾਹਲ ਛਬੀਲਾ ਗਬਰੂ ਕਾਕਾ ਕਿਰਪਾਲ ਸਿੰਘ ਵੀ ਮੇਲਾ ਵੇਖ ਰਿਹਾ ਹੁੰਦਾ ਹੈ ਪ੍ਰਤਾਪੀ ਦੇ ਮਦ ਭਰੇ ਨੈਣ ਉਸ ਨੂੰ ਕਾਇਲ ਕਰ ਦਿੰਦੇ ਹਨ ਗੁਰਦੀਪ ਸਿੰਘ ਕਾਕੇ ਤੇ ਪ੍ਰਤਾਪੀ ਦਾ ਮੇਲਤਿਆਂ ਦੇ ਦਿਨਾਂ ਵਿੱਚ ਕਰਵਾ ਹੁੰਦਾ ਹੈ ਉਸਦੇ ਕਥਨ ਅਨੁਸਾਰ ਲੋਕੋਂ ਦੀਆਂ ਮਟਿਆਰਾਂ ਪਿੰਡੋਂ ਬਾਹਰ ਟੱਕੀ ਵਿੱਚ ਟੀਆਂ ਪਾ ਰਹੀਆਂ ਸਨ ਕਾਕਾ ਸ਼িকার ਖੇੜਦਾ ਖੇੜਦਾ ਇੱਧਰ ਆ ਨਿਕਲਿਆ ਜਵਾਨੀ ਦੇ ਨਸ਼ੇ ਵਿੱਚ ਮੱਤੀਆਂ ਮਟਿਆਰਾਂ ਨੇ ਉਸ ਦਾ ਰਾਹ ਜਾ ਡੱਕਿਆ ਹਾਸਿਆ ਤੇ ਮਖੌਲਾਂ ਦੀ ਛੇਬਰ ਲੱਗ ਗਈ ਮਟਿਆਰਾਂ ਨੇ ਕਾਕੇ ਦੇ ਹਾਲੇ ਦੁਆਲੇ ਕੇਰਾ ਕੱਤ ਲਿਆ ਸੁਨਿਆਰੀ ਪ੍ਰਤਾਪੀ ਦੇ ਹੁਸਨ ਨੇ ਕਾਕੇ ਨੂੰ ਚੁੰਡਿਆ ਦਿੱਤਾ ਉਹ ਸੁਆਦ ਸੁਆਦ ਹੋ ਉਠਿਆ ਦਲੇਲ ਗੁਜਰ ਦੀ ਭੋਲੀ ਗੁਜਰੀ ਕਾਕੇ ਦੀ ਪਹਿਲਾਂ ਤੋਂ ਜਾਣੂ ਸੀ उसने मसी मुट्यारा पासो खेड़ा छुड़ाया पै रही सन हरियाणा हर कर रही सी। पर कौन जाने इशक जवाला किलगती पई सी दबे भांबड़ कद तीक दबाए जा सकते सन आखिर जवाला फुट ही पैंती है हसदियां खेड दया मुटर अजे थोड़ी ही दूर गई सन के मीर का छर्राटा एक दम आ गया ਖਰਨੀ ਦੀ ਧਾਰ ਵਿੱਚ ਭਾਜੜ ਪੈ ਗਈ। ਭੋਲੀ ਤੇ ਪ੍ਰਤਾਪੀ ਪਿੰਡੋਂ ਬਾਹਰ ਹੀਰਾ ਸਿੰਘ ਜੱਟ ਦੇ ਕੋਠੇ ਵਿੱਚ ਜਾ ਵੜੀਆਂ। ਭੋਲੀ ਨੇ ਇੱਧਰ ਉੱਧਰ ਦੀਆਂ ਗੱਲਾਂ ਮਾਰਨ ਮਗਰੋਂ ਕਾਕੇ ਬਾਰੇ ਗੱਲ ਤੋਰੀ। ਪ੍ਰਤਾਪੀ ਅੰਦਰੋਂ ਲੱड्डੂ ਪੋਰਦੀ ਪਈ ਸੀ। ਦੂਜੇ ਦਿਨ ਭੋਲੀ ਨੇ ਕਾਕੇ ਨੂੰ ਸੁਨੇਹਾ ਦੇ ਕੇ ਰੁਪਾਲੋਂ ਤੋਂ ਸੱਦ ਲਿਆ। ਪ੍ਰਤਾਪੀ ਤੇ ਕਾਕੇ ਨੇ ਭੋਲੀ ਦੇ ਘਰ ਕੌਲ ਕਰਾਰ ਕਰ ਲਏ। ਇਸ ਪ੍ਰਕਾਰ ਉਹ ਦੋਨੋਂ ਭੋਲੀ ਦੇ ਘਰ ਪਿਆਰ ਮਿਲਨੀਆਂ ਮੰਨਦੇ ਰਹੇ। ਆਖਰ ਕਾਕੇ ਤੇ ਪ੍ਰਤਾਪੀ ਦੇ ਇਸ਼ਕ ਦਾ ਭੇਦ ਖੁੱਲ ਗਿਆ। ਪਰਤਾਪੀ ਵੀ ਮਾ ਨੰਦੋ ਦੇ ਕਰਨੀ ਵੀ ਇਹ ਖਬਰ ਪੁੱਜੀ ਪ੍ਰਤਾਪੀ ਦੇ ਸ਼ਕਤੀ ਭਿਲਕ ਭੈਣ ਤੇ ਨੰਦੋ ਨੇ ਉਸ ਨੂੰ ਲੱਖ ਸਮਝਾਇਆ ਕਿ ਉਹ ਕਾਕੇ ਦਾ ਸਾਥ ਛੱਡ ਦੇਵੇਂ ਪਰ ਪ੍ਰਤਾਪੀ ਪਿੱਛਾ ਮੁੜਨ ਵਾਲੀ ਕਿੱਥੇ ਸੀ ਉਹਨੇ ਨੰਦੋ ਨੂੰ ਸਾਫ਼ ਆਖ ਦਿੱਤਾ ਮਾ ਮੇਰੀ ਭਾਵੇਂ ਮਾਰ ਭਾਵੇਂ ਛੱਡ ਮੈਂ ਤਾਂ ਕਾਕੇ ਨੂੰ ਦਿੱਤਾ ਕੌਲ ਨਿਭਾਵਾਂਗੀ ਉਹ ਤਾਂ ਮੇਰੀ ਜਾਨ ਦਾ ਟੁਕੜਾ ਏ ਮੋਦੀ ਖਾਤਰ ਆਪਣੀ ਜਿੰਦਵਾਰ ਦੇਾਂਗੀ ਪਿੱਛਾ ਪੈਰ ਨਹੀਂ ਪਾਵਾਂਗੀ ਲੋਕੀ ਪੇਕੋ ਜਾਖਣ ਮੈਨੂੰ ਕਿਸੇ ਦੀ ਪਰਵਾਹ ਨਹੀਂ ਨੰਦੋਂ ਨੇ ਆਪਣੇ ਪਤੀ ਨਾਲ ਪ੍ਰਤਾਪੀ ਬਾਰੇ مشورہ ਕੀਤਾ ਖੰਨੇ ਨੇੜੇ ਪਿੰਡ ਰਾਜੀਵਾਲ ਦੇ रामरतन ਨਾਲ ਪ੍ਰਤਾਪੀ ਵਿਆਹੀ ਹੋਈ ਸੀ ਪਰ ਅਜੇ ਮੁਕਲਾਵਾ ਨਹੀਂ ਸੀ ਤੋੜਿਆ ਬਦਨਾਮੀ ਤੋਂ ਡਰਦਿਆਂ ਪ੍ਰਤਾਪੀ ਦੇ ਬਾਪ ਨੇ ਮੁਕਲਾਵੇ ਦਾ ਦਿਨ タル ਦਿੱਤਾ रामरतन ਮੁਕਲਾਵਾ ਲੈਣ ਲਈ ਲੋਪੋ ਪੁੱਜ ਗਿਆ ਰੋਂਦੀ ਕੁਰੋਂਦੀ ਪ੍ਰਤਾਪੀ ਨੂੰ ਮਾਪਿਆਂ ਨੇ रामरतन ਨਾਲ ਮੁਕਲਾਵਾ ਦੇ ਕੇ ਤੋੜ ਦਿੱਤਾ ਪ੍ਰਤਾਪੀ ਕਾਕੇ ਨੂੰ ਯਾਦ ਕਰ ਕਰ ਹੋ ਕੇ ਪਰਦੀ ਰਹੀ ਸਿਸਕੀਆਂ ਲੈਂਦੀ ਰਹੀ ਉੰਦੀ ਕਿਸੇ ਨੇਕ ਨਾ ਸੁਣੀ रामरतन ਦੀ ਖੁਸ਼ੀ ਦਾ ਕੋਈ ਪਰਿਵਾਰ ਨਹੀਂ ਸੀ ਉਹਦੇ ਪੱਬ ਪਰੀਆਂ ਵਰਗੀ ਹੁਸ਼ਨਾਕ ਪ੍ਰਤਾਪੀ ਨੂੰ ਪਾ ਕੇ ਧਰਤੀ ਤੇ ਨਹੀਂ ਸੰ ਲੱਗ ਰਹੇ ਤੇ ਉਹ ਖੀਵਾ ਹੋਇਆ ਛੇਤੀ ਤੋਂ ਛੇਤੀ ਰਾਜੇਵਾਲ ਪੂਜਨਾ ਲੋਚਦਾ ਸੀ ਲੋਪੋ ਤੇ ਰੂਪਾ ਲੋਨ ਦੇ ਵਿਚਾਲੇ ਟੱਕੀ ਸੀ ਸੁਨਸਾਨਾ रामरतन ਬੈਲ ਗੱਡੀ ਵਿੱਚ ਪ੍ਰਤਾਪੀ ਨੂੰ ਲਈ ਜਾ ਰਿਹਾ ਸੀ ਕਿ ਕਾਕੇ ਨੇ ਆਪਣੇ ਨਾਲ ਕੁਝ ਬਦਮਾਸ਼ ਲੈਤੇ ਗੱਡੀ ਟੱਕੀ ਵਿੱਚ ਘੇਰ ਲਈ ਨਾਣਾਏ ਬਰਾਤੀ ਕੁੱਟ-ਕੁੱਟ ਕੇ ਪਜਾ ਦਿੱਤੇ ਤੇ ਪ੍ਰਤਾਪੀ ਨੂੰ ਸਨੇ ਗੱਡੀ ਆਪਣੇ ਪਿੰਡ ਲੈ ਆਇਆ। ਰਾਮਰਤਨ ਨੇ ਖੰਨੇ ਦੇ ਥਾਣੇ ਜਾ ਰਿਪੋਰਟ ਕੀਤੀ। ਪੁਲਿਸ ਆਈ। Jaildar ਕਾਹਨ ਸਿੰਘ ਨੇ ਇੱਜ਼ਤ ਬਚਾਉਣ ਲਈ ਕਈ ਕੋਸ਼ਿਸ਼ਾਂ ਕੀਤੀਆਂ। ਕਾਕੇ ਨੇ ਪ੍ਰਤਾਪੀ ਨੂੰ ਕਿਦਰੇ ਹੋਰ ਲੁਕੋ ਦਿੱਤਾ। ਚਾਂਦੀ ਦੇ ਛਣਕ ਦੇ ਰੁਪਿਆ ਨਾਲ Jaildar ਦੀ ਇੱਜ਼ਤ ਬਚਾ ਲਈ ਗਈ। ਪ੍ਰਤਾਪੀ ਬਰਾਮਦ ਨਾ ਹੋ ਸਕੇ। ਰਾਮਰਤਨ ਸਬਰ ਦਾ ਕੁੱਟ ਪਰਕੇ ਰਹਿ ਗਿਆ। ਕਾਕਾ ਕਿਰਪਾਲ ਸਿੰਘ ਦੇ ਮਾਪੇ ਆਪਣੀ ਬਹੁਤ ਬੇਇੱਜ਼ਤੀ ਸਮਝਦੇ ਸਨ ਉਹਨਾਂ ਕਿਰਪਾਲ ਸਿੰਘ ਦੇ ਅਮੂਰ ਸੁਭਾ ਨੂੰ ਮੁੱਖ ਰੱਖਦਿਆਂ ਉਸ ਨੂੰ ਵਿਆਸਤ ਨਾਬਾ ਵਿਖੇ ਹੀਰਾ ਸਿੰਘ ਦੇ ਰਸਾਲੇ ਵਿੱਚ ਭਰਤੀ ਕਰਵਾ ਦਿੱਤਾ ਕਾਕੇ ਨੰਨਾ ਕਾਕੇ ਨੇ ਪ੍ਰਤਾਪੀ ਪ੍ਰਤਾਪੀ ਦੇ ਨਾਨਕੀਨ ਛੱਡ ਆਂਦੀ ਪ੍ਰਤਾਪੀ ਵਿਛੋੜੇ ਦੀ ਅੱਗ ਵਿੱਚ ਸੜਦੀ ਨਾਨਕਿਆਂ ਤੋਂ ਲੋਪੋਂ ਆ ਗਈ ਨਾਬੇ ਤੋਂ ਪ੍ਰਤਾਪੀ ਨੂੰ ਕਾਕੇ ਦੇ ਸੁਖ ਸੁਨੇਹੇ ਪੁੱਜਦੇ ਰਹੇ ਉਹ ਨਾਬੇ ਕਾਕੇ ਕੋਲ ਨਸ ਜਾਣ ਦੀਆਂ ਵਿਉਂਤਾਂ ਬਣਾ ਰਹੀ ਸੀ ਉਸਨੇ ਆਪਣੀ ਸਹੇਲੀ ਪੋਲੀ ਨੂੰ ਆਪਣੇ ਦਿਲ ਦੀ ਗੱਲ ਦੱਸ ਦਿੱਤੀ ਪੋਲੀਏ ਇਸ਼ਕ ਦੀਆਂ ਲੱਗੀਆਂ ਦੇ ਬਾਣ ਬੁਰੇ ਮੇਰਾ ਨੂੰ ਨੂੰ ਜਲ ਰਿਹਾ ਮੇਰੀ ਨੀਂਦ ਕਿੰਦਰੇ ਉੱਡ-ਕੁੱਟ ਗਈ ਹੈ ਬਸ ਕਾਕਾ ਅੱਠੇ ਪਹਿਰ ਯਾਦ ਆਉਂਦਾ ਰਹਿੰਦਾ ਹੈ ਮੈਨੂੰ ਉਨੀ ਦੇਰ ਚੈਨ ਨਹੀਂ ਆਉਣੀ ਜਿੰਨੀ ਦੇਰ ਉਹ ਨੂੰ ਵੇਖ ਨਹੀਂ ਲੈਂਦੀ ਹੋਰੇ ਉਹਦੀ ਕੀ ਹਾਲਤ ਹੋਵੇਗੀ ਪੋਲੀਏ ਮੈਨੂੰ ਨਾਬੇ ਪਹੁੰਚਾਉਣ ਦੀ ਕੋਈ ਸਕੀਨ ਸੋਚ ਸਾਰੀ ਉਮਰ ਤੇਰਾ एहसान ਨਹੀਂ ਭੁਲਾਂਗੀ। ਪ੍ਰਤਾਪੀ ਨੇ ਆਪਣਾ ਸਿਰ ਪੋਲੀ ਦੀ ਗੋਦੀ ਵਿੱਚ ਸੁੱਟ ਦਿੱਤਾ ਤੇ ਦੁਸਕਣ ਲੱਗ ਪਈ। ਅੜੀਏ ਹੌਸਲਾ ਕਰ ਮੈਂ ਆਪਣੇ ਦਲੇਲ ਨਾਲ ਗੱਲ ਕਰਕੇ ਤੇਰਾ ਕੋਈ ਬੰਦੋਬਸਤ ਕਰਦੀ ਆਂ। ਉਹ ਤੈਨੂੰ ਸਰਦਾਰ ਕੋਲ ਛੱਡ ਆਵੇਗਾ। ਹੁਣ ਪੂਝ ਛੱਡ ਲਈ ਹੰਜੂ। ਪੋਲੀ ਨੇ ਹੌਸਲਾ ਦਿੱਤਾ। ਪੋਲੀਏ ਤੇਰਾ ਕਰਜ਼ ਕਿਵੇਂ ਚੁਕਾਵਾਂਗੀ? ਬਸ ਦਿਲ ਦੀ ਬਾਫ ਦਿਲ ਵਿੱਚ ਹੀ ਰੱਖ। ਉਹ ਨਰੈਣੀ ਆਉਂਦੀ ਪਈ ਹੈ। ਪੋਲੀ ਨੇ ਪ੍ਰਤਾਪੀ ਦੀਆਂ ਅੱਖਾਂ ਵਿੱਚ ਅਨੋਖੀ ਚਮਕ ਵੇਖੀ ਤੇ ਬੁੱਲਾਂ ਵਿੱਚ ਮੁਸਕਰਾਈ। ਆਥਨ ਸਮੇਂ ਪੋਲੀ ਨੇ ਆਪਣੇ ਘਰ ਵਾਲੇ ਦਲੇਲ ਗੁਜਰ ਨਾਲ ਪ੍ਰਤਾਪੀ ਨੂੰ ਨਾਬੇ ਛੱਡ ਆਉਣ ਬਾਰੇ ਗੱਲ ਤੋੜੀ। ਅਗਲੀ ਪਲਕ ਦਲੇਲ ਨੇ ਰੁਪਾਲੋਂ ਜਾ ਕੇ ਕਾਕੇ ਦੀ ਮਾਤਰੀ ਨੂੰ ਪ੍ਰਤਾਪੀ ਦੇ ਨਾਬੇ ਜਾਣ ਬਾਰੇ ਦੱਸ ਦਿੱਤਾ। ਪ੍ਰਤਾਪੀ ਦਾ ਕਾਕੇ ਕੋਲ ਨਾਬੇ ਜਾਣਾ ਸੁਣ ਕੇ ਅਤਰੀ ਦੇ ਸਿਰ ਜਿਵੇਂ ਸੌ ਘੜਾ ਪਾਣੀ ਪੈ ਗਿਆ ਹੋਵੇ। ਉਹ ਮੱਥਾ ਫੜ ਕੇ ਬੈਠ ਗਈ ਇੱਕ ਪਲ ਨੂੰ ਸੁਣ ਬੈਠੀ ਰਹੀ। ਕਰੂਸ ਦੇ ਬੁੱਲ ਕੰਬੇ ਨਹੀਂ ਨਹੀਂ ਹੁੰਦਿਆਂਗੀ ਜੇਲਦਾਰ ਕਾਹਨ ਸਿੰਘ ਦੀ ਨੂੰ ਕਮੀਨ ਸੁਨਿਆਰ ਦੀ ਧੀ ਨਹੀਂ ਬਣ ਸਕਦੀ ਨਹੀਂ ਬਣ ਸਕਦੀ ਜੇ ਪ੍ਰਤਾਪੀ ਕਾ ਕੇਦੇ ਵਸ ਗਈ ਤਾਂ ਸਾਡੇ ਖਾਨਦਾਨ ਦੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ ਅਸੀਂ ਵੱਡੇ ਸਰਦਾਰ ਕਿਸੇ ਪਾਸੇ ਵੀ ਆਪਣਾ ਮੂੰਹ ਦਿਖਾਉਣ ਜੋਗੇ ਨਹੀਂ ਰਹਾਂਗੇ ਵੀਰ ਮੇਰਿਆ ਕੁਝ ਵੀ ਕਰ ਇੱਜ਼ਤ ਬਚਾ ਸਾਡੀ ਤੂੰ ਅੰਗੇ ਵੀ ਸਾਡੇ ਤੇ ਬਹੁਤ एहसान ਕੀਤੇ ਨੇ ਆਹ ਲੈ 500 ਰੁਪਏ ਪ੍ਰਤਾਪੀ ਨੂੰ ਕਿੱਧਰੇ ਮੁਕਾ ਛੱਡ ਮੈਂ ਤੇਰੇ ਪੈਰੀ ਪੈਨੀ ਆ ਅਤਰੀ ਨੇ ਆਪਣੀ ਚੁੰਨੀ ਦਲੇਰ ਦੇ ਪੈਰਾਂ ਤੇ ਰੱਖ ਦਿੱਤੀ ਅਤਰੀ ਦੀ ਹਾਲਤ ਦਲੇਰ ਪਾਸੋਂ ਸਹਾਰੀ ਨਾ ਗਈ ਐਡੇ ਵੱਡੇ ਜ਼ਗੀਰਦਾਰਾਂ ਦੀ ਬਹੂ ਰਾਣੀ ਉਹਦੇ ਅੰਗੇ ਚੋਲੀ ਅੱਡੀ ਖੜੀ ਸੀ ਉਹਨੇ ਪ੍ਰਤਾਪੀ ਨੂੰ ਬਾਹਰ ਬੁਲਾਉਣ ਦਾ ਇਕਰਾਰ ਅਤਰੀ ਨੂੰ ਦੇ ਦਿੱਤਾ ਰੁਪਾਲੂਨ ਦੇ ਲਾਗਲੇ ਪਿੰਡ ਚੱਕ ਦਾ ਸਯਦ ਮੁਹੰਮਦ ਦਲੇਰ ਦਾ ਯਾਰ ਸੀ ਉਹਨੇ ਉਸ ਨੂੰ ਵੀ ਪ੍ਰਤਾਪੀ ਨੂੰ ਮਾਰਨ ਦੇ ਕਾਰਜ ਵਿੱਚ ਆਪਣਾ ਪਾਈਵਾਲ ਬਣਾ ਲਿਆ ਅਨੰ ਲਾਲਚ ਚੰਗੇ ਭਲਿਆਂ ਨੂੰ ਵਿਗਾੜ ਦਿੰਦਾ ਹੈ। ਦਲੇਲ ਨੇ ਭੋਲੀ ਹੱਥ ਪ੍ਰਤਾਪੀ ਨੂੰ ਤਿਆਰੀ ਕਰਨ ਲਈ ਸੁਨੇਹਾ ਭੇਜ ਦਿੱਤਾ। ਮਾਂ ਹੀ ਪਾਸ ਜਾਣ ਦਾ ਸੱਦਾ ਸੋਨੂ ਖਿੜੇ ਫੁੱਲ ਵਾਂਗ ਖਿੜ ਗਈ। ਪਛਮ ਵੱਲ ਸੂਰਜ ਦੀ ਲਾਲੀ ਕਾਲੋਂ ਦਾ ਰੂਪ ਧਾਰ ਰਹੀ ਸੀ। ਤਾਰੇ ਲੁਕਣ ਮੀਟੀ ਖੇਡਣ ਲੱਗ ਪਏ ਸਨ। ਦਲੇਲ ਵਿਚਰੀ ਕੂੰਜ ਨੂੰ ਨਾਲ ਲੈ ਜਾਵਾ ਪੈਲ ਸਟੇਸ਼ਨ ਨੂੰ ਤੁਰ ਪਿਆ। ਲੋਪੋ ਤੋਂ ਚਾਵਾ ਪੈਲਤੀਕ ਟਿਬੇ ਹੀ ਟਿਬੇ ਸਨ। ਪ੍ਰਤਾਪੀ ਟਿਬਿਆਂ ਦੀ ਕੋਈ ਪਰਵਾਹ ਨਹੀਂ ਸੀ ਕਰ ਰਹੀ। ਾਂਜੋ ਸਾਰੇ ਦਿਨਾਂ ਨਾਲੋਂ ਖਿਲਵੇਂ ਰੌਣ ਵਿੱਚ ਸੀ ਉਹ ਬੋਲੀ ਦਾ ਲਖ ਲਖ ਸ਼ੁਕਰ ਕਰ ਰਹੀ ਸੀ ਪਿਆਰੇ ਤੇ ਮਿਲਾਪ ਨਹੀਂ ਹੁੰਦਾ ਦਿਲ ਬਿਬਲ ਹੋ ਰਿਹਾ ਸੀ ਉਹ ਇਹ ਨਹੀਂ ਸੀ ਜਾਣਦੀ ਕਿ ਹੋਣੀ ਕੀ ਪਾਣਾ ਵਰਤੌਣ ਲੱਗੀ ਹੈ ਕਾਲੀ ਬੋਲੀ ਰਾਤ ਵਿੱਚ ਦੋਨੋਂ ਨੰਗੀਆਂ ਤਲਵਾਰਾਂ ਲੈ ਕੇ ਪ੍ਰਤਾਪੀ ਦੇ ਦੁਆਲੇ ਹੋ ਗਏ ਬੇਬਸ ਹਰਨੀ ਨੇ ਤਰਲੇ ਕੀਤੇ ਹਾੜੇ ਕੱਢੇ ਆਪਣੇ ਪਿੰਡ ਦਾ ਵੀ ਵਾਸਤਾ ਪਾਇਆ ਪਿੰਡ ਦਾ ਤਾਂ ਕੁੱਤਾ ਵੀ ਮਾਣ ਨਹੀਂ ਹੁੰਦਾ ਨਾ ਮਾਰੀ ਵੇ ਦਲੇਲ ਗੁਜਰਾ ਵੇ ਲੋਕੋ ਦੀ ਸੁਨਿਆਰੀ ਲੋਕ ਗੀਤ ਪਰ ਨੇ لالਚਤੇ ਸਰਦਾਰਾਂ ਦੀ ਫੋਕੀ ਇੱਜ਼ਤ ਨੇ ਪਰियां ਵਰਗੀ ਪ੍ਰਤਾਪੀ ਦੇ ਟੋਟੇ ਕਰਵਾ ਦਿੱਤੇ ਕਰੀਰ ਜੋਈ ਨਾ ਦਰਦ ਮੰਨਿਆ ਪਾਪ ਉੱਤੇ ਲੱਕ ਪਾਪੀਆਂ ਨੇ ਬੰਨਿਆ ਕਰਦੇ ਹਲਾਲ ਜਿਉਂ ਕਸਾਈ ਬਖਰੇ ਗੁਜਰ ਦਲੇਲ ਨੇ ਬਣਾਏ ਡੱਕਰੇ ਗੋਕਰ ਚੰਦ ਦਲੇਲ ਹੋਰ ਪ੍ਰਤਾਪੀ ਦੀ লাশ ਟੋਕੜੇ ਟੋਕੜੇ ਕਰਕੇ ਹਾਥੀ ਵਾਲੇ ਡੱਬੇ ਵਿੱਚ ਡੂੰਗੀ ਦਬ ਦਿੱਤੀ ਇੱਕ ਟਟਿਹਰੀ ਦੀ ਦਿਲ ચીਂਵੀ ਆਵਾਜ਼ ਹੌਲੇ हौले मध्मी गई प्रतापी अचानक गायब हो रौला पै गया कोई आखे प्रतापी काके पास ना बे नस गई है किसे कहा प्रतापी काहन सिंह मरवा दिता है आखर शोरो शोरी होंगी गई किसे थाने जा मुखबरी की प्रतापी का कतल होया छे महीने लंघ चुके सन पुलिस आई सारे पिंड की मार कुटाई की पर प्रतापी का किधरे थो पता ना लग ਅੰਗਰੇਜ਼ ਬਾਰਬਟਨ ਜੋ ਉਸ ਸਮੇਂ ਲੁਧਿਆਣੇ ਦਾ ਸੁਪਰਡੈਂਟ ਪੁਲਿਸ ਸੀ ਇਸ ਕੇਸ ਦੀ ਪੜਤਾਲ ਵਾਸਤੇ ਉਪਾਲੋ ਨਾਇਆ ਉਸ ਦੇ ਨਾਲ 200 ਸਿਪਾਹੀ ਸਨ ਉਸ ਵਾਲੇ ਦਵਾਲੇ ਦੇ ਸਾਰੇ ਪਿੰਡ ਸੱਦ ਲਏ ਫੇਰ ਵੀ ਕੁਝ ਪਤਾ ਨਾ ਲੱਗਾ ਬਾਰਬਟਨ ਹੁਸ਼ਿਆਰ ਬਹੁਤ ਸੀ ਉਹ ਉੱਥੇ ਕਈ ਦਿਨ ਰਿਹਾ ਉਹ ਆਥਣ ਸਮੇਂ ਬਾਹਰ ਬੈਠੀਆਂ ਔਰਤਾਂ ਕੋਲ ਚੋਰੀ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਦਾ ਰਹਿੰਦਾ ਇੱਕ ਦਿਨ ਉਸ ਨੂੰ ਪ੍ਰਤਾਪੀ ਦੇ ਪੋਲੀ ਨਾਲ ਸਹਿਲਪੂਨੇ ਦਾ ਪਤਾ ਲੱਗਾ ਉਹਨੇ ਪੋਲੀ জাফরੀ ਪੋਲੀ ਨੇ ਪ੍ਰਤਾਪੀ ਦੇ ਦਲੇਲ ਨਾਲ ਨਾਬੇ ਜਾਣ ਦੀ ਗੱਲ ਦੱਸ ਦਿੱਤੀ ਅਗੋਂ ਦਲੇਲ ਗੁਜਰਰ ਅਗੋਂ ਦਲੇਲ ਗੁਜਰ ਨੇ ਵਾਦਾ ਮੁਆਫ ਗਵਾਹ ਬਣ ਕੇ ਸਾਰੀ ਘਟਨਾ ਸੁਣਾ ਦਿੱਤੀ ਕਾਕਾ ਕਿਰਪਾਲ ਸਿੰਘ ਦੀ ਮਾਂ ਤ੍ਰੀ ਅਤੇ सय्यਦ ਮੁਹੰਮਦ ਸ਼ਾਹ ਹੋਰੀ ਫੜ ਲਏ ਗਏ ਹੁਣ ਸਵਾਲ ਪ੍ਰਤਾਪੀ ਦੀ লাশ ਲੱਭਣ ਦਾ ਸੀ ਦਲੇਲ ਦੇ ਦੱਸੇ ਪਤੇ ਹਾਥੀ ਵਾਲੇ ਟਿੱਬੇ ਦੀ ਪੁਟਾਈ ਸ਼ੁਰੂ ਹੋਈ। ਹਲੇ ਦੁਆਲੇ ਦੇ ਪਿੰਡਾਂ ਨੇ ਜਿਸ ਵਿੱਚ ਮੇਰੇ ਪਿੰਡ ਮਾਦਪੁਰ ਦੇ ਲੋਕ ਵੀ ਸ਼ਾਮਲ ਸਨ, ਟਿੱਬੇ ਦੀ ਪੁਟਾਈ ਵਿੱਚ ਮਦਦ ਕੀਤੀ। ਆਖਰ ਪ੍ਰਤਾਪੀ ਦੇ ਹੱਡ ਲੱਭ ਪਏ। ਇਸ ਹੱਡ ਲੱਭਣ ਦੀ ਵਾਰਤਾ ਨੂੰ ਸਾਡੇ ਇਲਾਕੇ ਦੇ ਇੱਕ ਲੋਕ ਗੀਤ ਨੇ ਹਾਲੀ ਤੀਕ ਸਾਂਭ ਰੱਖਿਆ ਹੈ। ਹੱਡ ਪ੍ਰਤਾਪੀ ਦੇ ਬਟਲ ਸਾਹਿਬ ਨੇ ਢੋਲੇ। ਅਦਾਲਤ ਵਿੱਚ ਮੁਕੱਦਮਾ ਚੱਲਿਆ। सय्यਦ ਮੁਹੰਮਦ ਸ਼ਾਹ ਨੂੰ ਫਾਂਸੀ ਅਤੇ ਅਤਰੀ ਨੂੰ ਕਾਲੇ ਪਾਣੀ ਦੀ ਸਜ਼ਾ ਦਿੱਤੀ ਗਈ। ਦਲੇਲ ਗੁਜਰ ਵਾਦਾ ਮੁਆਫ ਗਵਾਹ ਹੋਣ ਕਾਰਨ ਛੱਡ ਦਿੱਤਾ ਗਿਆ ਬਜ਼ੁਰਗ ਦੱਸਦੇ ਹਨ ਕਿ ਇੱਕ ਬਦਲਵਾਈ ਵਾਲੇ ਦਿਨ ਜਦੋਂ ਗੁਜਰ ਦਲੇਲ ਵਲਦ ਚਾਰ ਦਾ ਪ੍ਰਤਾਪੀ ਦੇ ਕਤਲ ਵਾਲੀ ਥਾਂ ਪੁਜਾਤਾ ਕੜਕ ਦੀ ਬਿਜਲੀ ਉਸ ਉੱਤੇ ਡਿੱਗੀ ਅਤੇ ਉਹ ਉੱਥੇ ਹੀ ਖਖਣੀ ਖਖਣੀ ਹੋ ਗਿਆ ਕਰੀਬ ਡੇਢ ਸਦੀ ਬੀਤਨ ਮਗਰੋਂ ਵੀ ਪ੍ਰਤਾਪੀ ਦੀ ਦੁਖਾਂਤ ਕਥਾ ਸਾਡੇ ਇਲਾਕੇ ਦੇ ਸੰਵੇਦਨਸ਼ੀਲ ਲੋਕਾਂ ਦੇ ਮਨਾਂ ਉਤੇ છਾਈ ਹੋਈ ਹੈ ਜ਼ਗੀਰਦਾਰਾਂ ਵੱਲੋਂ ਕੀਤੇ ਗਏ ਪ੍ਰਤਾਪੀ ਦੇ ਕਤਲ ਨੂੰ ਉਹਨਾਂ ਅਜੇ ਤੱਕ ਨਹੀਂ ਭੁਲਾਇਆ ਉਹ ਪ੍ਰਤਾਪੀ ਦੀ ਸੱਚੀ ਸੁੱਚੀ پاک ਮੁਹੱਬਤ ਨੂੰ ਸਹਿ ਪ੍ਰਣਾਮ ਕਰਦੇ ਹਨ ਜਦ ਕੋਈ ਬਜ਼ੁਰਗ ਇਸ ਦੀ ਬਾਤ ਪਾਉਂਦਾ ਹੈ ਤਾਂ ਉਸ ਦਾ ਗਲਾ ਪਰ ਪਰ ਆਉਂਦਾ ਹੈ ਤੇ ਨੈਣਾਂ ਵਿੱਚ ਅਥਰੂ ਸੇ ਮਾਉਂਦੇ ਹਨ ਅਤੇ ਨਿਰਦੋਸ਼ ਮਾਸੂਮ ਪ੍ਰਤਾਪੀ ਦੇ ਕਤਲ ਦਾ ਦਰਦ ਅਥਰੂਆਂ ਦੇ ਰੂਪ ਵਿੱਚ ਵਹੇ ਤੁਰਦਾ ਹੈ